ਕਿ ਜੇ ਤੁਹਾਨੂੰ ਸੱਚਮੁੱਚ ਅੱਜ ਤੁਸੀਂ ਇਹ ਕਹਿ ਰਹੇ ਹੋ ਜੀ ਕਿ ਅਸੀਂ ਸਿੱਖ ਜਥਿਆਂ ਦਾ ਸਾਨੂੰ ਫਿਕਰ ਹੈ ਕਿ ਜੇ ਉਧਰ ਹਮਲਾ ਹੋ ਜਾਊਗਾ ਤਾਂ ਨਹੀਂ ਜਾਣ ਦੇਣਾ, ਤੁਹਾਨੂੰ ਤਾਂ ਜਾਣਕਾਰੀ ਇਹ ਵੀ ਸੀ ਕਿ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਣਾ। ਮੋਦੀ ਜੀ, ਤੁਹਾਡਾ ਦੌਰਾ ਤਾਂ ਰੱਦ ਕੀਤਾ ਸੀ।
ਤੁਸੀਂ ਪਹਿਲਗਾਮ ਹਮਲੇ ਤੋਂ ਬਾਅਦ ਪਰੇਡ ਤਾਂ ਨਾਲ ਦੀ ਨਾਲ ਸ਼ੁਰੂ ਕਰਾਤੀ, ਫਿਰ ਤੁਹਾਨੂੰ ਕਿਉਂ ਨਹੀਂ ਖਤਰਾ ਹੋਇਆ ਵੀ ਇੱਕ ਦੂਜੇ ਤੇ ਗੋਲੀਆਂ ਨਾ ਤਾਣ ਲੈਣ?
ਜਦੋਂ ਤੁਹਾਡਾ ਇੱਕ ਮੁਲਕ ਦਾ ਦੂਸਰੇ ਮੁਲਕ ਨਾਲ ਰਿਸ਼ਤਾ ਸੁਖਾਵਾਂ ਨਹੀਂ ਹੈ, ਕਿਉਂਕਿ ਜੀ ਆਪਾਂ ਕਹਿੰਦੇ ਹਾਂ ਕਿ ਪਾਕਿਸਤਾਨ ਸਾਡੇ ਚੋਂ ਜੰਮਿਆ, ਇਸ ਲਈ ਸਰੀਕਾ ਭਾਈਚਾਰੇ ਦੀ ਲੜਾਈ ਹੈ, ਤਾਂ ਉਹਦੇ ਨਾਲ ਨਹੀਂ ਬਣਦੀ। ਬੰਗਲਾਦੇਸ਼ ਤਾਂ ਤੁਸੀਂ ਪੈਦਾ ਕੀਤਾ ਸੀ, ਉਹਦੇ ਨਾਲ ਕਿਉਂ ਵਿਗੜ ਗਈ ਤੁਹਾਡੀ? ਨੇਪਾਲ ਤਾਂ ਤੁਹਾਡਾ ਹੈ ਹੀ ਹਿੰਦੂ ਰਾਸ਼ਟਰ ਹੈ, ਉਹਦੇ ਨਾਲ ਕਿਉਂ ਵਿਗੜ ਗਈ? ਸ਼੍ਰੀਲੰਕਾ ਨਾਲ ਕਿਉਂ ਨਹੀਂ ਬਣੀ?
ਕਰੋਨਾ ਫੈਲਿਆ, ਟਰੰਪ ਨੂੰ ਬੁਲਾਇਆ ਸੀ, ਟਰੰਪ ਗੁਜਰਾਤ 'ਚ ਆਇਆ ਸੀ, ਉੱਥੇ ਕਰੋਨਾ ਫੈਲਿਆ ਹੋਇਆ ਸੀ। ਉਹਨਾਂ ਨੇ ਜਿਵੇਂ ਉੱਥੇ ਫਸਿਆ ਹੋਇਆ ਸੀ ਕਰੋਨਾ 'ਚ, ਅਸਲ 'ਚ ਅਮਰੀਕਾ 'ਚ ਉੱਥੇ ਬਹੁਤ ਜ਼ਿਆਦਾ ਫੈਲਿਆ ਹੋਇਆ ਸੀ। ਉਹਦਾ ਐਡੀ ਗਿਣਤੀ ਆਈ, ਉਹਦੇ ਨਾਲ ਕਿਸੇ ਨੇ ਨਹੀਂ ਕਿਹਾ ਵੀ ਕਰੋਨਾ ਫੈਲ ਰਿਹਾ। ਜਿੱਦੇ ਤਬਲੀਗੀ ਆਏ, ਉਹਦੇ ਕਹਿੰਦੇ ਤਾਂ ਕਰੋਨਾ ਲੈ ਕੇ ਆਏ ਨੇ। ਜਿੱਦੇ ਹਜੂਰ ਸਾਹਿਬ ਤੋਂ ਜਥਾ ਆਇਆ, ਕਹਿੰਦੇ ਕਰੋਨਾ ਲੈ ਕੇ ਆਏ ਨੇ।
ਪੰਜਾਬ ਨੇ ਕਿਸਾਨ ਅੰਦੋਲਨ ਦੌਰਾਨ ਤੁਹਾਡਾ ਸਿਰ ਝੁਕਾਇਆ, ਤਾਂ ਤੁਹਾਨੂੰ ਅਸੀਂ ਰੜਕਦੇ ਹਾਂ। ਉਸ ਜਿੱਦ ਨੂੰ ਤੁਸੀਂ ਇਸ ਪਹਿਲੀ ਪਾਤਸ਼ਾਹੀ ਦੇ ਗੁਰਪੁਰਬ ਦੇ ਰੂਪ ਛੱਡਣਾ ਚਾਹੁੰਦੇ ਹੋ।
ਜਿੱਦੇ ਅਸੀਂ ਆਪਣੇ ਹੱਕਾਂ ਵਾਸਤੇ ਲੜਦੇ ਹਾਂ, ਉਹਦੇ ਤੁਸੀਂ ਕਹਿੰਦੇ ਖਾਲਿਸਤਾਨੀ ਨੇ।
ਸਾਤੋਂ ਕਰਾ ਲਓ ਦਸਤਖਤ ਕਿ ਅਸੀਂ ਜਾਣਾ ਚਾਹੁੰਦੇ ਹਾਂ ਜੀ, ਅਸੀਂ ਆਪਣੀ ਮੌਤ ਦੇ ਆਪ ਜ਼ਿੰਮੇਵਾਰ ਹਾਂ, ਲੈ ਲਓ ਸਰਟੀਫਿਕੇਟ, ਕਿਹਨੇ ਲੈਣਾ?
ਬਾਹਰਲੇ ਮੁਲਕਾਂ ਤੋਂ ਤਾਂ ਸਿਖਾ ਰਹੇ ਨੇ, ਉਹਨਾਂ ਤੇ ਕੋਈ ਹਮਲਾ ਨਹੀਂ ਹੋ ਰਿਹਾ।
ਉਮੀਦ ਤਾਂ ਇਹ ਕੀਤੀ ਜਾ ਰਹੀ ਸੀ ਕਿ ਕਰਤਾਰਪੁਰ ਸਾਹਿਬ ਤੇ ਲਾਂਘੇ ਦੇ ਲਈ ਪਾਸਪੋਰਟ ਦੀ ਹੱਦ ਖਤਮ ਕਰਕੇ ਤੁਸੀਂ ਪਰਮਿਟ ਸਿਸਟਮ ਸ਼ੁਰੂ ਕਰੋਗੇ ਕਿ ਤਾਂ ਕਿ ਜਿਹੜੇ ਮੇਰੇ ਬਜ਼ੁਰਗਾਂ ਕੋਲ ਨਹੀਂ ਹੈਗਾ ਪਾਸਪੋਰਟ, ਉਹ ਵੀ ਜਾ ਸਕਣ, ਤੇ ਤੁਸੀਂ ਪੱਕੇ ਬੰਨ੍ਹ ਲਾਉਣ ਲਈ ਆ ਰਹੇ ਹੋ।
ਇਹ ਸਿੱਖਾਂ ਨਾਲ ਵੀ ਧੱਕਾ ਕਰ ਰਹੇ ਨੇ। ਇਹ ਹਰ ਮਿਨੋਰਟੀ ਦੀ, ਘੱਟ ਗਿਣਤੀ ਦੀ ਭਾਸ਼ਾ ਦੇ ਉੱਤੇ, ਉਹਦੇ ਧਰਮ ਦੇ ਉੱਤੇ, ਉਹਦੇ ਕਿੱਤੇ ਦੇ ਉੱਤੇ, ਉਹਦੇ ਪਹਿਰਾਵੇ ਦੇ ਉੱਤੇ, ਉਹਦੇ ਸੱਭਿਆਚਾਰ ਦੇ ਉੱਤੇ ਹਮਲਾ ਕਰਦੇ ਨੇ, ਕਿਉਂਕਿ ਇਹ ਦੂਜੇ ਔਰੰਗਜ਼ੇਬ ਨੇ।
ਮਹਾਰਾਸ਼ਟਰ ਤੋਂ, ਮੁੰਬਈ ਤੋਂ ਇੱਕ ਪਰਿਵਾਰ, ਹਿੰਦੂ ਪਰਿਵਾਰ, ਸੁਖਜਿੰਦਰ ਰੰਧਾਵਾ ਹੋਰਾਂ ਨੂੰ ਪੁੱਛ ਲਿਓ ਜੇ ਕਿਸੇ ਨੇ ਪੁੱਛਣਾ ਹੋਵੇ, ਸਰਕਾਰ ਪੁੱਛ ਲਵੇ ਤਾਂ ਉਹ ਦੱਸ ਦੇਣਗੇ, ਮੰਤਰੀ ਰਹੇ ਨੇ ਪੰਜਾਬ ਦੇ। ਸੁਖਜਿੰਦਰ ਰੰਧਾਵਾ ਹੋਰੀ ਉੱਥੇ ਉਹ ਗੱਲ ਸੁਣਾਉਣ, ਕਹਿੰਦੇ ਕਿ ਉਹ ਪਰਿਵਾਰ ਇੱਥੇ ਡੇਰਾ ਬਾਬਾ ਨਾਨਕ ਆ ਕੇ ਭੁੱਬਾਂ ਮਾਰ ਕੇ ਰੋਇਆ ਕਿ ਅਸੀਂ ਜੀ ਮਨਜ਼ੂਰੀ ਲਈ ਅਪਲਾਈ ਕੀਤਾ ਕਿ ਅਸੀਂ ਕਰਤਾਰਪੁਰ ਸਾਹਿਬ ਲਾਂਘੇ ਰਾਹੀਂ ਜਾਣਾ ਚਾਹੁੰਦੇ ਹਾਂ, ਮੁੰਬਈ ਦਾ ਹਿੰਦੂ ਪਰਿਵਾਰ। ਕਹਿੰਦੇ ਜੀ ਸਾਨੂੰ ਥਾਣਿਆਂ ਦੇ ਚਾਰ ਗੇੜੇ ਕਢਾਏ, ਮਨਜ਼ੂਰੀ ਨਹੀਂ ਮਿਲੀ। ਅਸੀਂ ਵਾਰ-ਵਾਰ ਜਾਂਦੇ ਰਹੇ, ਸੱਤਵੇਂ ਅੱਠਵੇਂ ਦਿਨ ਬੜੇ ਅਫਸਰ ਘਰੇ ਆ ਗਏ ਕਿ ਤੁਸੀਂ ਹਿੰਦੂ ਹੋ ਕੇ ਕਿਉਂ ਜਾਣਾ ਚਾਹੁੰਦੇ ਹੋ? ਮਹਾਰਾਸ਼ਟਰ ਦੇ ਵਿੱਚ ਸਰਕਾਰ ਇਹਨਾਂ ਦੀ, ਡਬਲ ਇੰਜਣ ਜਿਹਨੂੰ ਇਹ ਕਹਿੰਦੇ ਨੇ, ਉੱਥੇ ਸ਼ਿਵ ਸੈਨਾ ਨੇ ਤਾਂ ਖੁਦ ਸਥਾਨਕ ਹਿੰਦੂ ਜਥੇਬੰਦੀਆਂ ਨੇ ਰਲ ਕੇ ਕਿਹਾ ਕਿ ਸਾਨੂੰ ਹਿੰਦੀ ਮਨਜ਼ੂਰ ਨਹੀਂ, ਕਿਉਂਕਿ ਆਪਣੀ ਭਾਸ਼ਾ ਨੂੰ ਪਿਆਰ ਕਰਦੇ ਨੇ। ਉੱਥੇ ਨਹੀਂ ਤੁਸੀਂ ਸਰਟੀਫਿਕੇਟ ਦਿੱਤਾ ਦੇਸ਼ ਧਰੋਹ ਦਾ।